ਆਓ ਉਹਦੀ ਗੱਲ ਕਰੀਏ ਜਿਹਨੂੰ ਸਾਰੇ ਲੱਭਦੇ ਫਿਰਦੇ ਆ, ਜੋ ਕਿਤੇ ਗਵਾਚ ਜੇ ਗਈ ਆ। ਉਹ ਹੈ ਖੁਸ਼ੀ, ਆਨੰਦ, ਖੇੜਾ, ਜੋ ਸਾਰਿਆਂ ਦੇ ਚਿਹਰਿਆਂ ਤੋਂ ਕਿਧਰੇ ਗਾਇਬ ਹੁੰਦਾ ਜਾ ਰਿਹਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਖੁਸ਼ੀ, ਇਹ ਖੇੜਾ, ਇਹ ਆਨੰਦ ਕਿੱਥੇ ਚਲਾ ਗਿਆ ਹੈ? ਵੱਖ-ਵੱਖ ਵਿਚਾਰਕਾਂ ਦੇ ਵਿਚਾਰਾਂ ਰਾਹੀਂ ਇਸ ਚੀਜ਼ ਨੂੰ ਜਾਣਨ ਤੇ ਅਸਲ ਵਿੱਚ ਖੁਸ਼ੀ ਹੈ ਕੀ, ਇਹ ਸਮਝਣ ਦਾ ਯਤਨ ਕਰਦੇ ਹਾਂ। ਖੁਸ਼ੀ ਇੱਕ ਐਸੀ ਖੋਜ, ਇੱਕ ਐਸੀ ਚਾਹ ਹੈ ਜੋ ਦੇਸ਼, ਕਾਲ, ਸੱਭਿਆਚਾਰ ਤੇ ਧਰਮ ਦੀਆਂ ਸੀਮਾਵਾਂ ਤੋਂ ਕਿਤੇ ਪਰੇ ਦੀ ਗੱਲ ਹੈ। ਕੋਈ ਕੁਝ ਵੀ ਹੋਵੇ, ਪਰ ਖੁਸ਼ ਤਾਂ ਹੋਣਾ ਹੀ ਚਾਹੁੰਦਾ ਹੈ ਨਾ। ਹੁਣ ਇਹ ਤੇ ਕਿਧਰੇ ਹੋ ਨਹੀਂ ਸਕਦਾ ਕਿ ਗੱਲ ਖੁਸ਼ੀ ਦੀ ਹੋਵੇ ਤੇ ਵੱਡੇ ਵੱਡੇ ਵਿਚਾਰਕਾਂ ਨੇ ਇਸ ਉੱਤੇ ਆਪਣੇ ਵਿਚਾਰ ਨਾ ਦਿੱਤੇ ਹੋਣ। ਹਾਂ, ਉਹਨਾਂ ਵਿਚਾਰਕਾਂ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਸਧਾਰਨ ਮਨ ਖੁਸ਼ੀ ਬਾਰੇ ਕੀ ਸੋਚਦਾ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ। ਬਚਪਨ ਵਿੱਚ ਕਿਸੇ ਚੀਜ਼ ਦਾ ਮਿਲ ਜਾਣਾ ਸਾਡੇ ਲਈ ਖੁਸ਼ੀ ਦਾ ਸਬੱਬ ਹੁੰਦਾ। ਕੁਝ ਖਾਣ ਨੂੰ ਮਿਲ ਜਾਣਾ, ਕੁਝ ਖੇਡਣ ਨੂੰ ਮਿਲ ਜਾਣਾ, ਕੁਝ ਮੇਲੇ ਜਾਣ ਨੂੰ ਮਿਲ ਜਾਣਾ ਤਾਂ ਮਨ ਖਿੜ ਜਾਂਦਾ ਸੀ। ਤੇ ਹੁਣ ਆਈਫੋਨ ਹੀ ਬਹੁਤਿਆਂ ਲਈ ਖੁਸ਼ੀ ਬਣਿਆ ਹੋਇਆ ਹੈ। ਉਂਝ ਸਾਰੀਆਂ ਉਦਾਹਰਨਾਂ ਖੁਸ਼ੀ ਨੂੰ ਬਸ ਸੀਮਤ ਜਿਹਾ ਕਰਦੀਆਂ ਨੇ। ਜਦੋਂ ਕੁਝ ਮਿਲ ਗਿਆ ਤਾਂ ਖੁਸ਼, ਨਾ ਮਿਲਿਆ ਤਾਂ ਉਸ ਦੇ ਮਿਲਣ ਦੀ ਉਡੀਕ। ਆਓ ਹੁਣ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਰਸਤੂ ਵਰਗੇ ਮਹਾਨ ਦਾਰਸ਼ਨਿਕ, ਇਸੇ ਤਰ੍ਹਾਂ ਹੀ Viktor Frankl ਖੁਸ਼ੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹਨ, ਉਹਨਾਂ ਦੀ ਅੰਤਰਦ੍ਰਿਸ਼ਟੀ ਇਸ ਬਾਰੇ ਕੀ ਕਹਿੰਦੀ ਹੈ ਤੇ ਅਖੀਰ ਇਹਨਾਂ ਤੋਂ ਅੱਗੇ ਸਾਡੇ ਗੁਰੂ ਸਾਹਿਬ ਇਸ ਬਾਰੇ ਕੀ ਵਿਚਾਰ ਰੱਖਦੇ ਹਨ, ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ। ਅਰਸਤੂ ਕਹਿੰਦੇ ਨੇ, ਖੁਸ਼ੀ ਅਸਲ ਵਿੱਚ ਸਾਡੇ ਆਪਣੇ ਉੱਤੇ ਹੀ ਨਿਰਭਰ ਕਰਦੀ ਹੈ, ਜਿਸ ਦਾ ਰਾਜ਼ ਲੁਕਿਆ ਹੈ ਗੁਣਾਂ ਨੂੰ ਇਕੱਤਰ ਕਰਨ ਵਿੱਚ, ਤਾਂ ਕਿ ਇਨਸਾਨ ਰੱਜਿਆ ਮਹਿਸੂਸ ਕਰੇ। ਹੁਣ ਆਪਾਂ ਗੱਲ ਕਰਨੀ ਹੈ Viktor Frankl ਦੀ, ਜੋ ਕਿ ਇੱਕ ਆਸਟਰੀਅਨ ਥੈਰੇਪਿਸਟ ਸੀ ਤੇ ਜਿਸ ਨੇ ਜਰਮਨੀ ਦੇ ਕਨਸੈਂਟਰੇਸ਼ਨ ਕੈਂਪਾਂ ਵਿੱਚ ਬਹੁਤ ਹੀ ਬੁਰਾ ਸਮਾਂ ਬਿਤਾਇਆ, ਪਰ ਉੱਥੇ ਰਹਿ ਕੇ ਉਸਨੇ ਸਿੱਖਿਆ ਕਿ ਦੁੱਖ ਵਿੱਚੋਂ ਵੀ ਖੁਸ਼ੀ ਲੱਭੀ ਜਾ ਸਕਦੀ ਹੈ। ਇਹੀ ਚੀਜ਼ ਉਸਨੇ ਆਪਣੀਆਂ ਕਿਤਾਬਾਂ ਵਿੱਚ ਵੀ ਲੋਕਾਂ ਨੂੰ ਸਮਝਾਈ। ਉਹ ਲਿਖਦੇ ਨੇ, ਜਦੋਂ ਅਸੀਂ ਇਸ ਹਾਲਤ ਵਿੱਚ ਹੋਈਏ ਨਾ ਕਿ ਅਸੀਂ ਹਾਲਾਤਾਂ ਨੂੰ ਬਦਲ ਨਾ ਸਕਦੇ ਹੋਈਏ, ਤਾਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਹਾਲਾਤ ਸਾਨੂੰ ਵੰਗਾਰ ਰਹੇ ਹਨ ਤੇ ਸਾਨੂੰ ਉਹਨਾਂ ਦਾ ਚੈਲੰਜ ਸਵੀਕਾਰ ਕਰਦਿਆਂ ਹੋਇਆਂ ਖੁਦ ਨੂੰ ਉਹਨਾਂ ਦੇ ਖਿਲਾਫ ਖੜ੍ਹੇ ਕਰ ਲੈਣਾ ਚਾਹੀਦਾ ਹੈ, ਖੁਦ ਨੂੰ ਬਦਲ ਲੈਣਾ ਚਾਹੀਦਾ ਹੈ। ਵੈਸੇ ਵੀ ਸੋਚਣ ਵਾਲੀ ਗੱਲ ਹੈ, ਹਾਲਾਤ ਕਦੋਂ ਸਾਡੇ ਵੱਲ ਹੁੰਦੇ ਨੇ? ਕਈ ਵਾਰ ਕਿਸੇ ਨੂੰ ਕੋਈ ਸਰੀਰਕ ਰੋਗ ਹੁੰਦਾ ਹੈ, ਕੋਈ ਸਮਾਜਿਕ ਤੌਰ ਤੇ, ਕੋਈ ਆਰਥਿਕ ਤੌਰ ਤੇ ਤੇ ਕੋਈ ਧਾਰਮਿਕ ਤੌਰ ਤੇ ਕਿਸੇ ਨਾ ਕਿਸੇ ਰੂਪ ਵਿੱਚ ਬੱਝਾ ਹੁੰਦਾ ਹੈ। ਅਗਲੇ ਵਿਚਾਰਕ Martin Seligman ਹਨ, ਜੋ ਕਿ ਪੋਜ਼ਿਟਿਵਿਟੀ ਦੀ ਗੱਲ ਕਰਦੇ ਹਨ, ਸਕਾਰਾਤਮਕ ਸੋਚ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਜਦੋਂ ਹਾਲਾਤ ਵਿਗੜ ਜਾਂਦੇ ਨੇ ਤਾਂ ਪੋਜ਼ਿਟਿਵ ਬੰਦੇ ਤੇ ਉਹਨਾਂ ਹਾਲਾਤਾਂ ਦਾ ਕੇਵਲ ਪੰਜਾਹ ਪਰਸੈਂਟ ਹੀ ਮਾੜਾ ਅਸਰ ਪੈਂਦਾ ਹੈ। ਹੁਣ ਗੱਲ ਕਰਦੇ ਹਾਂ ਮਸ਼ਹੂਰ ਮਨੋਵਿਗਿਆਨਕ Daniel kahneman ਦੀ। ਉਹਨਾਂ ਦੇ ਵਿਚਾਰ ਕੁਝ ਅਲੱਗ ਹੀ ਤਰ੍ਹਾਂ ਦੇ ਨੇ।
ਉਹਨਾਂ ਅਨੁਸਾਰ ਖੁਸ਼ੀ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਯਾਦਾਂ ਤੇ ਤਜਰਬੇ ਵਿਚਲਾ ਅੰਤਰ ਸਮਝ ਲੈਣਾ ਚਾਹੀਦਾ ਹੈ। ਤਜਰਬਾ ਉਹ ਹੁੰਦਾ ਹੈ ਜੋ ਸਾਨੂੰ ਵਰਤਮਾਨ ਵਿੱਚ ਹੋ ਰਿਹਾ ਹੁੰਦਾ ਹੈ। ਤਜਰਬਾ ਕਰਨ ਵਾਲਾ ਇਨਸਾਨ ਅੱਜ ਵਿੱਚ ਜਿਉਂਦਾ ਹੈ, ਜਿਸ ਨੂੰ ਕਿ ਹੁਣ ਇਸ ਵੇਲੇ ਦਾ ਐਕਸਪੀਰੀਅੰਸ ਹੋ ਰਿਹਾ ਹੈ, ਤੇ ਯਾਦਾਂ ਵਿੱਚ ਜੀਣ ਵਾਲਾ ਇਨਸਾਨ ਕੱਲ੍ਹ ਵਿੱਚ ਜਿਉਂਦਾ ਹੈ ਜਾਂ ਆਉਣ ਵਾਲੇ ਕੱਲ੍ਹ ਵਿੱਚ ਜਿਉਂਦਾ ਹੈ। ਆਓ ਇੱਕ ਉਦਾਹਰਨ ਨਾਲ ਸਮਝਦੇ ਹਾਂ। ਮੰਨ ਲਓ ਆਪਾਂ ਇੱਕ ਹੋਟਲ ਵਿੱਚ ਗਏ, ਬੜਾ ਵਧੀਆ ਉੱਥੇ ਖਾਣਾ ਖਾਧਾ, ਬੜਾ ਮਜ਼ਾ ਆ ਰਿਹਾ ਸੀ, ਤੇ ਅਚਾਨਕ ਕੀ ਹੋਇਆ ਕਿ ਵੇਟਰ ਨੇ ਤੁਹਾਡੇ ਉੱਤੇ ਜਾਂ ਮੇਰੇ ਉੱਤੇ ਕੁਝ ਸਬਜ਼ੀ ਜਾਂ ਕੋਈ ਚੀਜ਼ ਗਿਰਾ ਦਿੱਤੀ, ਤਾਂ ਅਸੀਂ ਇੱਕੋ ਦਮ ਕ੍ਰੋਧ ਵਿੱਚ ਆ ਗਏ, ਸਾਰਾ ਮਜ਼ਾ ਖਰਾਬ ਹੋ ਗਿਆ। ਹੁਣ ਜਦੋਂ ਅਸੀਂ ਘਰ ਜਾਵਾਂਗੇ ਤੇ ਉੱਥੇ ਜਾ ਕੇ ਅਸੀਂ ਇਹ ਭੁੱਲ ਹੀ ਜਾਵਾਂਗੇ ਕਿ ਅਸੀਂ ਇੱਕ ਰਲਿਆ ਮਿਲਿਆ ਤਜਰਬਾ ਕੀਤਾ ਸੀ, ਸਾਨੂੰ ਖਾਣ ਦਾ ਬਹੁਤ ਮਜ਼ਾ ਆਇਆ ਸੀ। ਪਰ ਅਸੀਂ ਜਿਵੇਂ ਇੱਕ ਇਨਸਾਨ ਕ੍ਰਿਕਟ ਦਾ ਮੈਚ ਵੇਂਹਦਿਆਂ ਹੋਇਆਂ ਸਕੋਰ ਦਾ ਵੀ ਹਿਸਾਬ ਰੱਖਦਾ ਹੈ, ਇਸੇ ਤਰ੍ਹਾਂ ਹੀ ਇਸ ਚੀਜ਼ 'ਤੇ ਜ਼ਿਆਦਾ ਫੋਕਸ ਕਰਾਂਗੇ ਕਿ ਐਂਡ ਉੱਤੇ ਕੀ ਹੋਇਆ ਸੀ, ਤੇ ਅਸੀਂ ਮੈਚ ਦੇ ਨਤੀਜੇ ਵੱਲ ਜ਼ਿਆਦਾ ਫੋਕਸ ਕਰਾਂਗੇ, ਨਾ ਕਿ ਸਾਰੇ ਮੈਚ ਦਾ ਜੋ ਅਸੀਂ ਮਜ਼ਾ ਲਿਆ ਉਸ ਉੱਤੇ। ਇਹਨਾਂ ਉਦਾਹਰਨਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਖੁਸ਼ੀ ਕੋਈ ਆਖਰੀ ਪੜਾਅ ਨਹੀਂ, ਜਦ ਕਿ ਨਿੱਤ ਕੀਤੇ ਜਾਣ ਵਾਲੇ ਕੰਮਾਂ ਦਾ ਇੱਕ ਸਾਂਝਾ ਅਸਰ ਹੈ। ਇਸ ਨੂੰ ਕੇਵਲ ਤੇ ਕੇਵਲ ਚੀਜ਼ਾਂ ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ, ਤੇ ਸਕਾਰਾਤਮਕਤਾ ਇਸ 'ਤੇ ਵਧੀਆ ਪ੍ਰਭਾਵ ਪਾਉਂਦੀ ਹੈ, ਤੇ ਜਿੰਨੇ ਅਸੀਂ ਸਕਾਰਾਤਮਕ ਹੋਵਾਂਗੇ ਉਨੇ ਹੀ ਅਸੀਂ ਖੁਸ਼ ਪਾਏ ਜਾਵਾਂਗੇ ਤੇ ਦੂਜਿਆਂ ਨੂੰ ਵੀ ਖੁਸ਼ ਰੱਖਾਂਗੇ। ਇਹ ਤਾਂ ਸਮਝ ਲਓ ਇਵੇਂ ਹੈ ਜਿਵੇਂ ਖਰਬੂਜ਼ੇ ਨੂੰ ਵੇਖ ਕੇ ਖਰਬੂਜ਼ਾ ਰੰਗ ਫੜਦਾ ਹੈ। ਸਾਡੇ ਨਿਊਰੋਨ ਇਸੇ ਤਰੀਕੇ ਨਾਲ ਕੰਮ ਕਰਦੇ ਨੇ, ਉਹਨਾਂ ਵਿੱਚ ਇੱਕ ਮਿਰਰਿੰਗ ਮੈਕੈਨਿਜ਼ਮ ਹੁੰਦਾ ਹੈ। ਸਮਝ ਲਓ ਕਿ ਸ਼ੀਸ਼ੇ ਅੱਗੇ ਜੋ ਆਇਆ ਉਹੀ ਦਿਖਾਈ ਦੇਵੇਗਾ। ਗੁਰੂ ਸਾਹਿਬ ਤਾਂ ਗੁਰਬਾਣੀ ਰਾਹੀਂ ਸਾਰੀਆਂ ਹੀ ਗੱਲਾਂ ਕਹਿ ਦਿੰਦੇ ਨੇ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਹੁਣ ਜਿਵੇਂ ਅਰਸਤੂ ਨੇ ਗੁਣਾਂ ਦੀ ਗੱਲ ਕੀਤੀ ਸੀ, ਗੁਰੂ ਸਾਹਿਬ ਕਹਿੰਦੇ ਨੇ ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ। ਜਿਹੜੀ ਗੱਲ ਡੈਨੀਅਲ ਨੇ ਕੀਤੀ ਸੀ ਉਹ ਕਿੰਨਾ ਸਮਾਂ ਪਹਿਲਾਂ ਗੁਰੂ ਸਾਹਿਬ ਕਰ ਚੁੱਕੇ ਨੇ। ਗੁਰੂ ਸਾਹਿਬ ਕਹਿੰਦੇ ਨੇ ਗੁਰਮੁਖ ਵਰਤਮਾਨ ਵਿੱਚ ਵਰਤਦਾ, ਗੁਰਮੁਖ ਨੇ ਵਰਤਮਾਨ ਵਿੱਚ ਵਰਤਣਾ ਹੈ। ਤੇ ਬੀਤੇ ਬਾਰੇ ਕਹਿੰਦੇ ਨੇ ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤੇ ਭਵਿੱਖ ਨੂੰ ਲੈ ਕੇ ਕੀ ਵਿਚਾਰ ਨੇ ਗੁਰੂ ਸਾਹਿਬ ਦੇ? ਗੁਰੂ ਸਾਹਿਬ ਕਹਿੰਦੇ ਨੇ ਆਗਾਹਾਂ ਕੂ ਤਰਾਂਗ ਪਿੱਛਾ ਫੇਰ ਨਾ ਮੋਹਡੜਾ। ਅੱਗੇ ਫੇਰ ਮਿਲਾਂਗੇ ਤੇ ਇਦਾਂ ਹੀ ਕਿਸੇ ਟੌਪਿਕ ਤੇ ਵਿਚਾਰਾਂ ਕਰਦਿਆਂ ਹੋਇਆਂ ਗੱਲਾਂ ਨੂੰ ਸਮਝਣ ਸਮਝਾਉਣ ਦਾ ਯਤਨ ਕਰਾਂਗੇ। ਓਨਾ ਚਿਰ ਤੱਕ ਖੁਸ਼ ਰਹੋ, ਤੰਦਰੁਸਤ ਰਹੋ, ਆਬਾਦ ਰਹੋ।